ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਆਪਣੇ ਆਪਣੇ ਪਲੇਸ ਤੇ ਤੁਸੀਂ ਬਹੁਤ ਜ਼ਿਆਦਾ ਵਧੀਆ ਹੋਵੋਗੇ। ਲਓ ਜੀ, ਅੱਜ ਤੁਹਾਡੇ ਲਈ ਜਿਵੇਂ ਜਿਵੇਂ ਗਰਮੀ ਵੱਧ ਰਹੀ ਹੈ, ਉਵੇਂ ਉਵੇਂ ਆਪਾਂ ਕਾਟਨ ਦੇ ਸੂਟ ਹੈ ਜਿਹੜੇ ਤੁਹਾਡੇ ਲਈ ਲੈ ਕੇ ਆ ਰਹੇ ਹਾਂ, ਕਿਉਂਕਿ ਜ਼ਿਆਦਾ ਨੀਡ ਹੁੰਦੀ ਹੈ ਗਰਮੀ ਦੇ ਵਿੱਚ ਆਪਾਂ ਨੂੰ। ਤੇ ਆਪਾਂ ਲੈ ਕੇ ਆਏ ਤੁਹਾਡੇ ਲਈ ਮੈਚਿੰਗ ਸੂਟ। ਇਹਨਾਂ ਨੂੰ ਇਹ ਕੱਟ ਪੀਸ ਸੀਗੇ, ਕੱਟ ਪੀਸਾਂ ਦੇ ਵਿੱਚੋਂ ਤੁਹਾਡੇ ਲਈ ਆਪਾਂ ਮੈਚਿੰਗ ਬਣਾ ਦਿੱਤੇ ਨੇਗੇ। ਛੇ ਸੌ ਰੁਪਏ ਦਾ ਸੂਟ ਰਹੂਗਾ, ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋਗੇ, ਛੇ ਸੌ ਰੁਪਏ ਦਾ ਸੂਟ। ਪਹਿਲਾਂ ਹੀ ਮੈਂ ਤੁਹਾਨੂੰ ਰੇਟ ਦੱਸ ਦਿੱਤਾ ਹੈਗਾ ਤਾਂ ਜੋ ਬਾਅਦ ਚ ਕੋਈ ਕਨਫਿਊਜ਼ਨ ਨਾ ਰਹੇ। ਸ਼ਿਪਿੰਗ ਐਕਸਟਰਾ ਜੀ। ਲਓ ਜੀ, ਆਪਾਂ ਮੈਚਿੰਗ ਢਾਈ ਮੀਟਰ ਦੀ ਸ਼ਰਟ ਤੇ ਢਾਈ ਮੀਟਰ ਦੀ ਬਾਟਮ ਹੈ ਜਿਹੜੀ ਤੁਹਾਨੂੰ ਮਿਲੇਗੀ ਜੀ। ਪੰਜ ਮੀਟਰ ਫੈਬਰਿਕ ਹੋਊਗਾ ਜੀ, ਛੇ ਸੌ ਰੁਪਏ ਦਾ ਸੂਟ ਹੋਊਗਾ, ਜਿਹੜਾ ਮਰਜ਼ੀ ਸੂਟ ਤੁਸੀਂ ਲੈ ਲਓ। ਲਓ ਜੀ, ਬੜੇ ਪਿਆਰੇ ਪਿਆਰਾ ਜਿਹਾ ਸਟੱਫ ਹੈਗਾ, ਬਹੁਤ ਸੋਹਣੇ ਕੱਟ ਪੀਸ ਨੇ ਜੀ। ਕੱਟ ਪੀਸਾਂ ਦੇ ਵਿੱਚੋਂ ਹੀ ਇਹ ਢਾਈ ਮੀਟਰ ਪ੍ਰੋਪਰ, ਢਾਈ ਮੀਟਰ ਸ਼ਰਟ ਦਾ, ਢਾਈ ਮੀਟਰ ਬਾਟਮ ਦਾ ਮਿਲੂਗਾ ਜੀ। ਲਓ ਜੀ, ਇਹਦੇ ਨਾਲ ਆਪਾਂ ਨੇ ਮੈਚਿੰਗ ਕੀਤੀ ਹੈ ਬਲੈਕ ਨਾਲ, ਬਹੁਤ ਸੋਹਣੀ ਲੱਗ ਰਹੀ ਸੀ ਇਹਦੀ ਬਲੈਕ ਨਾਲ ਕੰਟਰਾਸਟ। ਬਾਕੀ ਜੇ ਤੁਸੀਂ ਇਸ ਕਲਰ ਦੀ ਲਗਵਾਉਣਾ ਚਾਹੁੰਦੇ ਹੋ ਤਾਂ ਲਗਵਾ ਸਕਦੇ ਹੋ ਬਾਟਮ। ਜੇ ਕੱਲੀ ਸ਼ਰਟ ਵੀ ਲੈਣਾ ਚਾਹੁੰਦੇ ਹੋ ਤਾਂ ਤਿੰਨ ਸੌ ਰੁਪਏ ਦੀ ਸ਼ਰਟ ਰਹੂਗੀ ਜੀ। ਲਓ ਜੀ, ਇਹਦੀ ਵੀ ਬਲੈਕ ਨਾਲ ਕੰਟਰਾਸਟ ਹੋਇਆ ਇਹਦਾ। ਇਹ ਆਲ ਓਵਰ ਸੂਟ ਰਹੂਗਾ ਜੀ, ਢਾਈ ਢਾਈ ਦੀ ਕੱਟ, ਆਲ ਓਵਰ ਸੂਟ ਹੈਗਾ ਜੀ। ਤੇ ਇਹ ਵਾਲਾ ਵੀ ਆਲ ਓਵਰ ਸੂਟ ਰਹੂਗਾ ਜੀ, ਢਾਈ ਢਾਈ ਦੀ ਕੱਟ ਰਹੂਗੀ, ਪੰਜ ਮੀਟਰ ਫੈਬਰਿਕ ਰਹੂਗਾ ਜੀ, ਪਿਓਰ ਕਾਟਨ ਹੈ, ਕੋਈ ਰਲਾ ਨਹੀਂ ਹੈਗਾ। ਇਹ ਅਫਰੀਨ ਦੇ ਕੱਟ ਪੀਸ ਰਹਿਣਗੇ, ਜੇਪੀ ਦੇ, ਵਧੀਆ ਵਾਲਾ ਸਟੱਫ ਰਹੂਗਾ ਜੀ। ਨੈਕਸਟ ਆ ਗਿਆ ਜੀ ਇਹ ਵਾਲਾ, ਮਹਿੰਦੀ ਨਾਲ ਮੈਚਿੰਗ ਹੋਈ ਹੈ ਇਹਦੀ। ਬਹੁਤ ਸੋਹਣੇ ਸੋਹਣੇ ਸੂਟ ਨੇ ਜੀ, ਸਾਰੇ ਸੂਟ ਬੜੇ ਪਿਆਰੇ ਪਿਆਰੇ ਨੇ। ਲਓ ਜੀ, ਇਹਦੀ ਮੈਚਿੰਗ ਇਹਦੇ ਨਾਲ ਹੋਈ ਹੈ। ਨੈਕਸਟ ਆ ਗਿਆ ਜੀ ਇਹ ਵਾਲਾ, ਇਹਦੀ ਮੈਚਿੰਗ ਇਹਦੇ ਨਾਲ ਕੀਤੀ ਆਪਾਂ ਨੇ। ਬਹੁਤ ਸੋਹਣੇ ਸੂਟ ਨੇ ਜੀ। ਜਿਹੜਾ ਸੂਟ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਬੁੱਕ ਕਰਿਓ। ਲਿਮਿਟ ਜਿਹਾ ਸਟਾਕ ਹੈਗਾ ਜੀ ਆਪਣੇ ਕੋਲੇ। ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ, ਆਪਣਾ ਨੰਬਰ ਹੈਗਾ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ ਤੇ ਆਪਣਾ ਜਿਹੜਾ ਸੂਟ ਹੈ ਹੋਲਡ ਕਰਵਾ ਸਕਦੇ ਹੋ ਪੇਮੈਂਟ ਡਨ ਕਰਕੇ। ਲਓ ਜੀ, ਬੜੇ ਪਿਆਰੇ ਪਿਆਰੇ ਸੂਟ ਤੇ ਇਹ ਵੀ ਆਲ ਓਵਰ ਰਹੂ। ਇਹਦੇ ਵਿੱਚ ਤਿੰਨ ਪੀਸ ਹੈਗੇ ਨੇ ਜੀ, ਢਾਈ ਢਾਈ ਦੇ, ਸਾਢੇ ਸੱਤ ਮੀਟਰ ਹੈ। ਜੇ ਕਿਸੇ ਭੈਣ, ਦੋ ਭੈਣਾਂ ਨੇ ਪੇਕੇ ਆਈਆਂ ਹੋਈਆਂ ਨੇ, ਇੱਕੋ ਜਿਹੇ ਸੂਟ ਬਣਾਉਣੇ ਨੇ ਤਾਂ ਉਹ ਬਣਾ ਸਕਦੀਆਂ ਹੋਗੀਆਂ ਤੁਸੀਂ। ਦੋ ਸੂ ਇੱਕ ਦਾ ਪੂਰਾ ਪ੍ਰੋਪਰ ਸੂਟ ਬਣ ਜੂਗਾ ਤੇ ਇੱਕ ਦਾ, ਜਾਂ ਆਪਣੇ ਬੱਚੇ ਨਾਲ ਬਣਾਉਣਾ ਚਾਹੁੰਦੇ ਹੋ ਤਾਂ ਐਦਾਂ ਵੀ ਬਣਾ ਸਕਦੇ ਹੋ ਤੁਸੀਂ। ਲਓ ਜੀ, ਨੈਕਸਟ ਆ ਗਿਆ ਜੀ ਇਹ ਵਾਲਾ, ਬਹੁਤ ਸੋਹਣਾ ਮੈਚਿੰਗ ਹੋਈ ਹੈ ਇਹਦੀ ਵੀ ਗ੍ਰੇ ਦੇ ਨਾਲ, ਤੇ ਇਹਦੀ ਮੈਚਿੰਗ ਆਪਾਂ ਨੇ ਆਫ ਵਾਈਟ ਦੇ ਨਾਲ ਕੀਤੀ ਹੈ। ਇਹਦੀ ਮੈਚਿੰਗ ਕੀਤੀ ਆਪਾਂ ਨੇ ਆਫ ਵਾਈਟ ਦੇ ਨਾਲ। ਸਾਰੇ ਸੂਟ ਬਹੁਤ ਸੋਹਣੇ ਨੇ ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ, ਪ੍ਰਿੰਟ ਸਾਰੇ ਬਹੁਤ ਸੋਹਣੇ ਹੈਗੇ ਆ ਜੀ। ਲਓ ਜੀ, ਇਹਦੀ ਜਿਹੜੀ ਮੈਚਿੰਗ ਹੈ ਇਹ ਵੀ ਗ੍ਰੇ ਨਾਲ ਹੋਊਗੀ ਤੇ ਇਹਦੀ ਮੈਚਿੰਗ ਵੀ ਗ੍ਰੇ ਦੇ ਨਾਲ ਹੀ ਹੋਊਗੀ। ਸਾਰੀਆਂ ਬਾਟਮ ਅਸੀਂ ਨਹੀਂ ਲਾ ਕੇ ਰੱਖੀਆਂ ਹੈਗੀਆਂ, ਇਸ ਕਰਕੇ ਗ੍ਰੇ ਨਾਲ ਹੋਊਗੀ। ਤੇ ਇੱਕ ਆਪਣੀ ਜਿਹੜੀ ਇਹ ਵਾਲੀ ਹੈਗੀ ਆ, ਇਹਦੀ ਮੈਚਿੰਗ ਹੋਊਗੀ ਜੀ ਆਫ ਵਾਈਟ ਦੇ ਨਾਲ। ਲਓ ਜੀ, ਆਫ ਵਾਈਟ ਦੇ ਨਾਲ ਇਹਦੀ ਮੈਚਿੰਗ ਹੋਊਗੀ। ਛੇ ਸੌ ਰੁਪਏ ਦਾ ਸੂਟ ਰਹੂਗਾ ਜੀ। ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। ਆਪਣਾ ਨੰਬਰ ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕੇ। ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਜਿਹੜੀ ਭੈਣ ਸਭ ਤੋਂ ਵੱਧ ਕਮੈਂਟ ਕਰੂਗੀ, ਸਭ ਤੋਂ ਵੱਧ ਸ਼ੇਅਰ ਕਰੂਗੀ ਆਪਣੀ ਵੀਡੀਓ ਨੂੰ, ਲਾਈਕ, ਕਮੈਂਟ, ਸਬਸਕ੍ਰਾਈਬ ਇਹ ਜ਼ਰੂਰੀ ਨੇਗੇ। ਤੇ ਆਪਾਂ ਅੱਗੇ ਆਪਣੇ ਫੈਸਟੀਵਲ ਆਉਣਗੇ, ਸਾਵਣ ਆਊਗਾ ਜੀ, ਰੱਖੜੀ ਆਊਗੀ, ਉਹਦੇ ਉੱਤੇ ਆਪਾਂ ਪਹਿਲਾਂ ਵੀ ਕੱਢਦੇ ਹੁੰਦੇ ਸੀਗੇ ਆਫਰ, ਪ੍ਰਾਈਸ ਕੱਢਦੇ ਹੁੰਦੇ ਸੀਗੇ, ਮਤਲਬ ਭੈਣਾਂ ਦੇ ਲਈ ਆਪਾਂ ਡਰਾ ਸਿਸਟਮ ਰੱਖਦੇ ਹੁੰਦੇ ਸੀਗੇ। ਪਹਿਲਾਂ ਆਪਾਂ ਜ਼ਿਆਦਾ ਇੰਸਟਾਗ੍ਰਾਮ ਦੇ ਉੱਤੇ ਹੀ ਡਰਾ ਸਿਸਟਮ ਰੱਖਿਆ ਹੋਇਆ ਸੀ, WhatsApp ਤੇ, Instagram ਤੇ। ਹੁਣ ਆਪਣੇ ਨਾਲ YouTube ਤੇ ਵੀ ਤੁਸੀਂ ਬਹੁਤ ਜ਼ਿਆਦਾ ਭੈਣਾਂ ਜੁੜ ਚੁੱਕੇ ਹੋ ਤੇ ਤੁਹਾਡਾ ਪਿਆਰ ਵੀ ਬਹੁਤ ਜ਼ਿਆਦਾ ਮਿਲ ਰਿਹਾ। ਇਸ ਵਾਰ ਆਪਾਂ YouTube ਦੇ ਉੱਤੇ ਤੇ ਬਾਕੀ Instagram ਤੇ ਆਪਣੀ Gurmehar boutique Jakhal ਦੇ ਆਈਡੀ, ਉਹਦੇ ਉੱਤੇ ਵੀ, ਤੇ ਬਾਕੀ WhatsApp ਦੇ ਉੱਤੇ ਜੋ ਵੀ ਭੈਣ ਵੱਧ ਤੋਂ ਵੱਧ ਆਪਣੀ ਲਿੰਕ ਲਾ ਲਓ, ਜਿਵੇਂ YouTube ਦਾ ਲਿੰਕ ਤੁਸੀਂ WhatsApp ਦੇ ਉੱਤੇ ਸ਼ੇਅਰ ਕਰੋਗੇ, ਸਟੋਰੀ ਲਾਓਗੇ, ਉਹਦੇ ਸਕਰੀਨਸ਼ਾਟ ਸਾਨੂੰ ਭੇਜੋ। ਆਪਾਂ ਡਰਾ ਸਿਸਟਮ ਕੱਢਦੇ ਹੁੰਦੇ ਹਾਂ ਫਸਟ, ਸੈਕਿੰਡ ਐਂਡ ਥਰਡ। ਅੱਗੇ ਸਾਵਣ ਦੇ ਵਿੱਚ ਆਪਾਂ ਇਹ ਜ਼ਰੂਰ ਕੱਢਾਂਗੇ। ਹਰ ਇੱਕ ਫੈਸਟੀਵਲ ਦੇ ਉੱਤੇ ਹੀ ਆਪਾਂ ਇਹ ਰੱਖਦੇ ਹੁੰਦੇ ਹੈਗੇ। ਤੇ ਇਸ ਵਾਰ ਤੁਹਾਡੇ ਨਾਲ ਜੁੜਿਆਂਗੇ ਆਪਾਂ YouTube ਦੇ ਜ਼ਰੀਏ, ਇਸ ਕਰਕੇ ਆਪਾਂ ਹੁਣ YouTube ਦੇ ਉੱਤੇ ਤੁਹਾਨੂੰ ਇਹ ਦੱਸਾਂਗੇ ਕਲੋਜ਼ ਜਾ ਕੇ ਵੀ ਆਪਾਂ ਕੀ ਕਰ ਰਹੇ ਹਾਂ ਤੇ ਕੀ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ। ਪਹਿਲਾਂ ਵੀ ਆਪਾਂ ਬਹੁਤ ਸਾਰੇ ਭੈਣਾਂ ਨੂੰ ਪ੍ਰਾਈਸ ਦੇ ਚੁੱਕੇ ਹਾਂ। ਇਹ ਨਹੀਂ ਹੈਗਾ ਵੀ ਆਪਾਂ ਪ੍ਰਾਈਸ ਉਹਨਾਂ ਨੂੰ ਹੀ ਦੇਵਾਂਗੇ ਜਿਹਨਾਂ ਨੂੰ ਆਪਾਂ ਜਾਣਦੇ ਹਾਂ, ਨਹੀਂ ਜੀ, ਜਿਹਨਾਂ ਦਾ ਪਿਆਰ ਸਭ ਤੋਂ ਵੱਧ ਮਿਲੂਗਾ, ਜਿਹੜੇ ਸਭ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਗੇ, ਕਮੈਂਟ ਕਰਨਗੇ ਤੇ ਆਪਣੀ ਸਟੋਰੀ ਹੈ ਜਿਹੜੀ ਆਪਣੇ WhatsApp ਦੇ ਉੱਤੇ, Instagram ਦੇ ਉੱਤੇ ਲਗਾਉਣਗੇ, ਤਾਂ ਉਹਨਾਂ ਨੂੰ ਉਹ ਆਪਣਾ ਸਕਰੀਨਸ਼ਾਟ ਮੈਨੂੰ ਜ਼ਰੂਰ ਭੇਜਿਆ ਕਰੋ ਤਾਂ ਜੋ ਸਾਡੇ ਮਾਈਂਡ ਦੇ ਵਿੱਚ ਇਹ ਚੱਲੇ ਵੀ ਕਿਹੜੀ ਭੈਣ ਦਾ ਸਭ ਤੋਂ ਵੱਧ ਆਪਾਂ ਨੂੰ ਲਾਈਕ ਕੀਤਾ, ਸ਼ੇਅਰ ਕੀਤਾ ਹੈਗਾ, ਆਪਣੀ ਸਟੋਰੀ ਲਾਈ ਹੈਗੀ, ਤਾਂ ਆਪਾਂ ਤੁਹਾਨੂੰ ਜੋ ਵੀ ਆਪਣਾ ਅੱਗੇ ਦੱਸਦੇ ਹਾਂ ਜੀ ਤੁਹਾਨੂੰ, ਇਹ ਸਾਰੇ ਸਰਪ੍ਰਾਈਜ਼ ਹੋਣਗੇ। Thank you.